ਇਹਨਾਂ ਨੂੰ ਬੀਜੇਪੀ ਨੇ ਗਨਮੈਨ ਦੇ ਕੇ, ਜਿਪਸੀਆਂ ਦੇ ਕੇ, ਗੱਡੀਆਂ ਦੇ ਕੇ ਤੇ ਹੋਰ ਤਾਕਤਾਂ ਦੇ ਕੇ ਆਪਣੇ ਕੰਟਰੋਲ ਦੇ ਵਿੱਚ ਕਰ ਲਿਆ ਤੇ ਕੌਮ ਦੇ ਵਿਰੁੱਧ ਖੜਾ ਕਰ ਦਿੱਤਾ ਹੈ। ਇਸ ਗੱਲ ਦੇ ਵਿੱਚ ਕਿੰਨੀ ਕੁ ਸੱਚਾਈ ਹੈ ਵੀ ਜਿਹੜੇ ਸਾਡੇ ਜਥੇਦਾਰ ਨੇ, ਗਿਆਨੀ ਰਘਬੀਰ ਸਿੰਘ ਹੋ ਗਏ ਜਾਂ ਸੁਲਤਾਨ ਸਿੰਘ ਹੋ ਗਏ ਜਾਂ ਗਿਆਨੀ ਹਰਪ੍ਰੀਤ ਸਿੰਘ ਹੋ ਗਏ, ਵੀ ਇਹ ਬੀਜੇਪੀ ਦੀ ਸ਼ਹਿ ਦੇ ਉੱਪਰ ਕੌਮ ਦੇ ਵਿਰੁੱਧ ਖੜੇ ਨੇ?
ਅਕਾਲ ਤਖਤ ਸਾਹਿਬ ਦਾ ਜਥੇਦਾਰ ਜੇ ਕਿਤੇ ਸਮਾਗਮ ਤੇ ਜਾਂਦਾ, ਉਹਦੇ ਨਾਲ ਪੱਚੀ ਤੀਹ ਨੌਜਵਾਨ ਸਿੰਘ ਤੇਗਾਂ ਵਾਲੇ ਨਾਲ ਖੜੀ।
ਹੂੰ
ਹੁਣ ਜਿਹੜੀ ਪੁਲਿਸ ਲਾਤੀ, ਨਾਲ ਕਮਾਂਡੋ ਲਾਤੀ, ਨਾਲ ਘੋਨੇ ਮੋਨੇ ਲਿਆ ਕੇ ਸਿਰ ਮੂੰਹ ਮੁੰਨੇ, ਉਹਨਾਂ ਦੇ ਸਿਰਾਂ ਤੇ ਟੋਪੀਆਂ ਪਾਈਆਂ, ਉਹ ਸਾਡੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਸੁਰੱਖਿਆ ਫੋਰਸ ਆ।
ਹੂੰ ਹੂੰ ਹੂੰ
ਲਾਲ ਬੱਤੀਆਂ ਵਾਲੀਆਂ ਗੱਡੀਆਂ ਸਾਡਾ ਇਹ ਕਲਚਰ ਸੀ। ਇਹ ਕਿਹਨੇ ਲਿਆਂਦਾ?
ਹੂੰ
ਇਹਨਾਂ ਦੀ ਦਸ ਸਾਲ ਦੀ ਸਰਕਾਰ ਨੇ ਲਿਆਂਦਾ।
ਤੇ ਕੀ ਚੱਕਰ ਹੈ, ਸਾਡੇ ਕੋਲ ਆਪਣੇ ਬੰਦੇ ਸਿਕਿਉਰ ਨਹੀਂ ਕਰ ਸਕਦੇ ਜਥੇਦਾਰ ਨੂੰ, ਸਾਨੂੰ ਸਰਕਾਰ ਦੇ ਕੋਲ ਸਿਕਿਉਰਿਟੀ ਲੈਣੀ ਪਏਗੀ, ਇਹਦਾ ਕੀ ਕਾਰਨ ਹੈ?
ਇਹ ਹੁਣ ਇਹ ਅਕਾਲ ਤਖਤ ਸਾਹਿਬ ਦੀ ਗੱਲ ਕਰਦਾ, ਬੀਜੇਪੀ ਬੀਜੇਪੀ ਨੂੰ ਲਿਆ ਕੇ ਪੰਜਾਬ ਦਾ ਕਰਕੇ ਬੇੜਾ ਗਰਕ ਕਿਹਨੇ ਕੀਤਾ?
ਹੂੰ
ਅੱਜ ਬੀਜੇਪੀ ਪੰਜਾਬ ਦੇ ਵਿੱਚ ਇੰਨੇ ਪਰਸੈਂਟ ਵੋਟ ਲੈ ਵੋਟ ਲੈ ਗਈ, ਕਾਹਦੇ ਨਾਲ ਲੈ ਗਈ ਹੈ?
ਹੂੰ
ਇਹਨਾਂ ਦੀ ਦੇਣ ਆ। ਇਹ ਜ਼ਹਿਰ ਦੇ ਕੰਡੇ ਇਹਨਾਂ ਬੀਜੇ ਸੀ, ਇਹਨਾਂ ਲੈ ਕੇ ਆਂਦੀ ਸੀ, ਜਨਸੰਘ ਨਾਲ ਯਾਰੀ ਇਹਨਾਂ ਦੀ।
ਹੂੰ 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 ਹੂੰ
ਇਹ ਹੁਣ ਸੁਖਬੀਰ ਅਕਾਲੀ ਨਹੀਂ ਰਿਹਾ, ਇਹ ਆਪਦੀ ਕੋਈ ਰਾਜਨੀਤਿਕ ਸਿਆਸੀ ਪਾਰਟੀ ਬਣਾ ਕੇ ਇਹ ਕਾਂਗਰਸ ਨਾਲ ਚਲਿਆ ਜਾਵੇ, ਇਹ ਬੀਜੇਪੀ ਨਾਲ ਚਲਿਆ ਜਾਵੇ, ਇਹ ਝਾੜੂ ਪਾਰਟੀ ਨਾਲ ਚਲਿਆ ਜਾਵੇ, ਪੰਥ ਨਾਲ ਇਸ ਪਰਿਵਾਰ ਦਾ ਕੋਈ ਰਿਸ਼ਤਾ ਨਾਤਾ ਨਹੀਂ ਰਹਿ ਗਿਆ।
ਹੂੰ
ਟੇਕ ਸਿੰਘ ਧਨੌਲਾ, ਉਹ ਜਾਪ ਸਾਹਿਬ ਕੰਠ ਸੁਣਾ ਸਕਦਾ?
ਹੂੰ ਹੂੰ
ਜਪਜੀ ਸਾਹਿਬ ਨਹੀਂ ਕੰਠ ਆਉਂਦਾ ਉਹਨੂੰ, ਬਿਲਕੁਲ ਨਹੀਂ ਗਾ।
ਟੇਕ ਸਿੰਘ ਧਨੌਲੇ ਨੂੰ ਦਾਦੂ ਨਹੀਂ, ਆਪਣੇ ਭਾਈ ਬਲਜੀਤ ਸਿੰਘ, ਬਾਬਾ ਬਲਜੀਤ ਸਿੰਘ ਦਾਦੂਵਾਲ, ਉਹ ਤੇ ਲਿਖਦੇ ਟੈਂਪੂ ਨੇ।
ਫੇਰ
ਟੇਕ ਸਿੰਘ ਧਨੌਲਾ ਦੇ ਉੱਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੀ ਪਰਚਾ ਕਰਵਾਉਂਦੀ ਹੈ। ਮੇਰੇ ਕੋਲ ਉਹ ਸਾਰੀਆਂ ਰਿਪੋਰਟਸ ਪਈਆਂ ਨੇ, ਆ ਫਾਈਲ ਪਈ ਹੈ, ਉਹਦੇ ਵਿੱਚ ਉਹਨਾਂ ਆਪ ਲਿਖਿਆ ਵੀ ਇਹ ਚੋਰ ਹੈ, ਇਹਨੇ ਠੱਗੀ ਕੀਤੀ, ਚਾਰ ਸੌ ਵੀਹ ਦਾ ਪਰਚਾ, ਸਾਰੀਆਂ ਧਾਰਾਵਾਂ ਲੱਗੀਆਂ। ਕਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਹਿੰਦੀ ਹੈ ਵੀ ਚੋਰ ਹੈ, ਬਕਾਇਦਾ ਐਫ ਆਈ ਆਰ ਹੈ ਸਾਹਮਣੇ, ਕਦੀ ਕਹਿੰਦੇ ਵੀ ਸਾਡਾ ਜਥੇਦਾਰ ਹੈ। ਇਹ ਚੱਕਰ ਕੀ ਬਣ ਗਿਆ ਇੱਕਦਮ, ਕਿਹੜੀ ਵਾਸ਼ਿੰਗ ਮਸ਼ੀਨ ਦੇ ਵਿੱਚ ਧੁੱਪ ਗਿਆ? ਸੁਖਬੀਰ ਸਿੰਘ ਬਾਦਲ ਹਰਾਂ ਨੂੰ ਬੀਜੇਪੀ ਤੋਂ ਬੜੀ ਦਿੱਕਤ ਆ ਰਹੀ ਹੈ, ਬੀਜੇਪੀ ਦੇ ਨਾਮ ਤੋਂ ਬੜੀ ਦਿੱਕਤ ਆ ਰਹੀ ਹੈ। ਕਦੀ ਕਹਿੰਦੇ ਹੁੰਦੇ ਸੀ ਇਹਨਾਂ ਨੇ ਟਰੱਕ ਭਰ ਭਰ ਕੇ ਭੇਜਿਆ ਕਰਨੇ ਨੇ ਮੋਦੀ ਸਾਹਿਬ ਨੇ, ਆਪਾਂ ਸ਼ੰਭੂ ਬਾਰਡਰ ਤੋਂ ਅੱਗੋਂ ਲਿਆ ਕਰਨੇ ਨੇ ਨੋਟਾਂ ਦੇ ਟਰੱਕ, ਸਾਡੇ ਪੰਜਾਬੀਆਂ ਨੂੰ ਇਹ ਵੀ ਕਿਹਾ ਗਿਆ। ਕਦੀ ਕਹਿੰਦੇ ਸੀ ਪਤੀ ਪਤਨੀ ਵਾਲਾ ਰਿਸ਼ਤਾ ਆ, ਠੀਕ ਹੈ ਜੀ, ਕਦੀ ਉਹਨਾਂ ਦੇ ਬਿਨਾਂ ਕੁਝ ਹੈ ਹੀ ਨਹੀਂ ਸੀ, ਉਹਨਾਂ ਦੀਆਂ ਤਾਰੀਫਾਂ ਦੇ ਪੁਲ ਬੰਨ੍ਹਦੇ ਹੁੰਦੇ ਸੀ। ਹੁਣ ਕੀ ਕਾਰਨ ਬਣਿਆ, ਹੁਣ ਤੇ ਬੀਜੇਪੀ ਵੀ ਇਹਨਾਂ ਨੂੰ ਮੂੰਹ ਨਹੀਂ ਲਾਉਂਦੀ ਪਈ।
ਜਦੋਂ ਉਹਨਾਂ ਨੇ ਆਖਿਆ ਵੀ ਪੰਜਾਬੀਆਂ ਨੇ ਤਾਂ ਧੱਕੇ ਮਾਰ ਕੇ ਕੱਢਤਾ,
ਹਾਂ,
ਪੰਥ ਨੇ ਵੀ ਕੱਢਤੇ, ਦਰਕਾਰੇ ਗਏ, ਉਹ ਮੂੰਹ ਕਿਉਂ ਲਾਉਣਗੇ?
ਹੂੰ
ਕਦੀ ਤਾਂ ਇਹਨਾਂ ਦੀ ਬੀਬਾ ਜਾ ਕੇ ਹਰਸਿਮਰਤ ਕੌਰ ਉੱਥੇ ਵਜ਼ੀਰੀਆਂ ਲੈਣ ਵਾਸਤੇ ਉੱਥੇ ਜਾ ਕੇ ਮੋਦੀ ਦੇ ਪੈਰਾਂ 'ਚ ਬੈਠ ਜਾਂਦੀ ਸੀ, ਪੈਰੀਂ ਹੱਥ ਲਾ ਲਾ ਕੇ ਤਾਂ ਮਿਨਿਸਟਰੀਆਂ ਮੰਗਦੇ ਰਹੇ। ਇਹਨਾਂ ਆਖਿਆ ਸਾਰਾ ਪੰਥ ਖੂਹ 'ਚ ਪੈ ਜਾਵੇ।
ਭਾਈ ਬਲਵੰਤ ਸਿੰਘ ਗੋਪਾਲਾ ਜੀ, ਵਿਸਾਖੀ ਵਾਲੇ ਦਿਨ ਤਖਤ ਸ੍ਰੀ ਦਮਦਮਾ ਸਾਹਿਬ ਦੀ ਧਰਤੀ ਤੇ ਅਕਾਲੀ ਦਲ ਦੀ ਪ੍ਰੈਸ ਕਾਨਫਰੰਸ ਦੇ ਅੰਦਰ ਸੁਖਬੀਰ ਬਾਦਲ ਦਾ ਬਿਆਨ ਆਇਆ।
ਜੀ
ਉਹ ਕਹਿੰਦਾ ਵੀ ਸਾਡੇ ਜਿਹੜੇ ਤਖਤਾਂ ਦੇ ਜਥੇਦਾਰ ਨੇ, ਇਹਨਾਂ ਨੂੰ ਬੀਜੇਪੀ ਨੇ ਗਨਮੈਨ ਦੇ ਕੇ, ਜਿਪਸੀਆਂ ਦੇ ਕੇ, ਗੱਡੀਆਂ ਦੇ ਕੇ ਤੇ ਹੋਰ ਤਾਕਤਾਂ ਦੇ ਕੇ ਆਪਣੇ ਕੰਟਰੋਲ ਦੇ ਵਿੱਚ ਕਰ ਲਿਆ ਤੇ ਕੌਮ ਦੇ ਵਿਰੁੱਧ ਖੜਾ ਕਰ ਦਿੱਤਾ ਹੈ। ਇਸ ਗੱਲ ਦੇ ਵਿੱਚ ਕਿੰਨੀ ਕੁ ਸੱਚਾਈ ਹੈ ਵੀ ਜਿਹੜੇ ਸਾਡੇ ਜਥੇਦਾਰ ਨੇ, ਗਿਆਨੀ ਰਘਬੀਰ ਸਿੰਘ ਹੋ ਗਏ ਜਾਂ ਸੁਲਤਾਨ ਸਿੰਘ ਹੋ ਗਏ ਜਾਂ ਗਿਆਨੀ ਹਰਪ੍ਰੀਤ ਸਿੰਘ ਹੋ ਗਏ, ਵੀ ਇਹ ਬੀਜੇਪੀ ਦੀ ਸ਼ਹਿ ਦੇ ਉੱਪਰ ਕੌਮ ਦੇ ਵਿਰੁੱਧ ਖੜੇ ਨੇ?
ਸੁਖਬੀਰ ਬਾਦਲ ਤਾਂ ਹੈ ਹੀ ਝੂਠਾ।
ਹੂੰ।
ਇਹ ਬਾਪ ਬੇਟੇ ਦੀ ਮੈਂ ਸੱਚਾਈ ਦੱਸਦਾ ਹਾਂ ਕਿ ਦਸ ਸਾਲ ਇਹਨਾਂ ਨੇ ਲਗਾਤਾਰ ਰਾਜ ਕੀਤਾ ਪੰਜਾਬ ਦੇ ਵਿੱਚ। ਪ੍ਰਕਾਸ਼ ਸਿੰਘ ਬਾਦਲ ਪੰਜਾਬ ਦਾ ਮੁੱਖ ਮੰਤਰੀ, ਇਹ ਡਿਪਟੀ ਮੁੱਖ ਮੰਤਰੀ ਸੀ। ਤੇ ਜਿਹੜਾ ਵੀਆਈਪੀ ਕਲਚਰ ਸਾਡੇ ਧਰਮ ਦੇ ਵਿੱਚ ਤਾਂ ਹੈ ਹੀ ਨਹੀਂ ਸ੍ਰੀ ਅਕਾਲ ਤਖਤ ਸਾਹਿਬ ਦਾ।
ਹੂੰ।
ਸ੍ਰੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਸਾਹਿਬ ਜਾਂਦਾ ਸੀ ਤੇ ਉਹਦੇ ਨਾਲ ਸ਼ਸਤਰਧਾਰੀ ਤੇਗਾਂ ਵਾਲੇ ਸੋਹਣੇ ਦਮਾਲਿਆਂ ਵਾਲੇ ਸਿੰਘ ਚੱਲਦੇ ਸੀ, ਨੀਲੀਆਂ ਪੀਲੀਆਂ ਦਸਤਾਰਾਂ ਵਾਲੇ। ਅਕਾਲ ਤਖਤ ਸਾਹਿਬ ਦਾ ਜਥੇਦਾਰ ਜੇ ਕਿਤੇ ਸਮਾਗਮ ਤੇ ਜਾਂਦਾ, ਉਹਦੇ ਨਾਲ ਪੱਚੀ ਤੀਹ ਨੌਜਵਾਨ ਸਿੰਘ ਤੇਗਾਂ ਵਾਲੇ ਨਾਲ ਖੜੀ। ਹੁਣ ਜਿਹੜੀ ਪੁਲਿਸ ਲਾਤੀ ਨਾਲ, ਕਮਾਂਡੋ ਲਾਤੀ ਨਾਲ, ਘੋਨੇ ਮੋਨੇ ਲਿਆ ਕੇ ਸਿਰ ਮੂੰਹ ਮੁੰਨੇ, ਉਹਨਾਂ ਦੇ ਸਿਰਾਂ ਤੇ ਟੋਪੀਆਂ ਪਾਈਆਂ, ਉਹ ਸਾਡੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਸੁਰੱਖਿਆ ਫੋਰਸ ਆ। ਲਾਲ ਬੱਤੀਆਂ ਵਾਲੀਆਂ ਗੱਡੀਆਂ ਸਾਡਾ ਇਹ ਕਲਚਰ ਸੀ। ਇਹ ਕਿਹਨੇ ਲਿਆਂਦਾ? ਇਹਨਾਂ ਦੀ ਦਸ ਸਾਲ ਦੀ ਸਰਕਾਰ ਨੇ ਲਿਆਂਦਾ। ਜਦੋਂ ਇਹਨਾਂ ਦੇ ਗੁਰਬਚਨ ਸਿੰਘ ਉਹਨੂੰ ਪੰਥ ਘੇਰਦਾ ਸੀ ਸੜਕਾਂ ਪੁਲਾਂ ਤੇ ਲਾ ਲਾ ਕੇ ਨਾਕੇ, ਜਦੋਂ ਇਹਨਾਂ ਨੇ ਜਥੇਦਾਰਾਂ ਨੂੰ ਆਪਦੀਆਂ ਕੋਠੀਆਂ 'ਚ ਤਲਬ ਕਰ ਕਰਕੇ ਤੇ ਗਲਤ ਹੁਕਮਨਾਮੇ ਜਾਰੀ ਕਰਾਏ, ਜਦੋਂ ਸਰਸੇ ਵਾਲੇ ਗੰਦੇ ਨੂੰ, ਭ੍ਰਿਸ਼ਟ ਬੰਦੇ ਨੂੰ ਇਹਨਾਂ ਨੇ ਮਾਫੀਆਂ ਦਵਾਈਆਂ ਤੇ ਪੰਥ ਦੇ ਵਿੱਚ ਰੋਹ ਜਾਗਿਆ, ਉਦੋਂ ਇਹਨਾਂ ਨੇ ਸੁਰੱਖਿਆ ਵਧਾਤੀਆਂ, ਕਮਾਂਡੋ ਲਾਤੀਆਂ, ਜ਼ੈਡ ਪਲੱਸ ਲਾਤੀ। ਕਿਹਨੇ ਲਾਈਆਂ ਸੀ? ਸਰਕਾਰ ਕਿਹਦੀ ਸੀ ਉਦੋਂ?
ਅੱਛਾ, ਪਹਿਲਾਂ ਜਿਹੜੇ ਜਥੇਦਾਰ ਸਾਹਿਬ ਸੀ ਉਹ ਜਦੋਂ ਚੱਲਦੇ ਹੁੰਦੇ ਸੀ ਨਾਲ ਖਾਲਸੇ ਹੁੰਦੇ ਸੀ।
ਬਿਲਕੁਲ ਜੀ, ਬਿਲਕੁਲ ਨਹੀਂ ਸੀ ਹੁੰਦੀ।
ਸਰਕਾਰੀ ਸਿਕਿਉਰਿਟੀ ਨਹੀਂ ਸੀ ਪਰ ਇੱਕ ਮੈਨੂੰ ਗੋਪਾਲਾ ਜੀ ਦੱਸੋ, ਇੱਕ ਪਾਸੇ ਆਪਾਂ ਅਕਾਲ ਤਖਤ ਸਾਹਿਬ ਜੀ ਦੀ ਪ੍ਰਭੂ ਸੱਤਾ ਦੀ ਗੱਲ ਕਰਦੇ ਹਾਂ, ਤੇ ਕੀ ਚੱਕਰ ਹੈ ਸਾਡੇ ਕੋਲ ਆਪਣੇ ਬੰਦੇ ਸਿਕਿਉਰ ਨਹੀਂ ਕਰ ਸਕਦੇ ਜਥੇਦਾਰ ਨੂੰ, ਸਾਨੂੰ ਸਰਕਾਰ ਦੇ ਕੋਲ ਸਿਕਿਉਰਿਟੀ ਲੈਣੀ ਪਏਗੀ, ਇਹਦਾ ਕੀ ਕਾਰਨ ਹੈ?
ਬਿਲਕੁਲ, ਇਹਨਾਂ ਦੀ ਬਦੌਲਤ ਆ, ਇਹਨਾਂ ਦੀ ਬਦੌਲਤ ਆ।
ਬਾਦਲਾਂ ਦੀ,
ਇਹਨਾਂ ਸਾਰਾ ਕੁਝ, ਸਾਰਾ ਸਿਸਟਮ ਹੀ ਸੱਤਿਆਨਾਸ਼ ਕਰਕੇ ਰੱਖਤਾ ਇਹਨਾਂ ਸਾਡੇ ਧਰਮ ਦਾ। ਜੇ ਬੀਜੇਪੀ ਦੀ ਗੱਲ ਕਰ ਲਓ, ਪੰਜਾਬ ਦੇ ਵਿੱਚ ਕਹਿੰਦੇ ਸਾਡੇ ਜਥੇਦਾਰ ਬੀਜੇਪੀ ਦੇ ਨਾਲ ਰਲ ਗਏ ਆ। ਬੀਜੇਪੀ ਨੂੰ ਪੰਜਾਬ ਵਿੱਚ ਲਿਆਉਣ ਵਾਲਾ ਕੌਣ ਆ? ਜਦੋਂ ਸਤਾਨਵੇਂ ਦੇ ਵਿੱਚ ਇਹਨਾਂ ਨੇ ਸਰਕਾਰ ਬਣਾਈ ਤੇ ਭਾਈਵਾਲੀ ਪਾ ਕੇ ਤੇ ਇਹਨਾਂ ਨੇ ਨੌ ਮਾਸ ਦਾ ਰਿਸ਼ਤਾ, ਕਦੀ ਪਤੀ ਪਤਨੀ ਵਾਲਾ ਰਿਸ਼ਤਾ, ਕਦੀ ਆਖਿਆ ਕਿ ਵੀ ਸਾਡੀ ਨਰਕਾਂ ਤੱਕ ਸਾਂਝ ਨਿਭੇਗੀ ਬੀਜੇਪੀ ਨਾਲ। ਇਹ ਕਿਹਦੇ ਬੋਲ ਨੇ? ਇਹ ਤਾਂ ਸਰਦਾਰ ਮਖੂ ਸਾਹਿਬ, ਮੈਨੂੰ ਤਾਂ ਇਹਦੀ ਸੋਚ ਤੇ ਹਾਸਾ ਆਉਂਦਾ, ਇਹਦੀ ਸੋਚ ਦਾ, ਦਿਮਾਗ ਦਾ ਨਾ ਜਿਹੜਾ ਸੰਤੁਲਨ ਆ ਵਿਗੜ ਗਿਆ ਇਹਦਾ, ਇਹਨੂੰ ਸਮਝ ਨਹੀਂ ਆਉਂਦੀ।
ਹੂੰ
ਇਹ ਤਾਂ ਆਪਦੇ ਪਿਓ ਨੂੰ ਪਿਓ ਨਹੀਂ ਸਮਝਦਾ, ਮੇਰੇ ਬਾਪ ਸਮਾਨ। ਇਹ ਹੁਣ ਅਕਾਲ ਤਖਤ ਸਾਹਿਬ ਦੀ ਗੱਲ ਕਰਦਾ, ਬੀਜੇਪੀ ਬੀਜੇਪੀ ਨੂੰ ਲਿਆ ਕੇ ਪੰਜਾਬ ਦਾ ਕਰਕੇ ਬੇੜਾ ਗਰਕ ਕਿਹਨੇ ਕੀਤਾ? ਅੱਜ ਬੀਜੇਪੀ ਪੰਜਾਬ ਦੇ ਵਿੱਚ ਇੰਨੇ ਪਰਸੈਂਟ ਵੋਟ ਲੈ ਵੋਟ ਲੈ ਗਈ, ਕਾਹਦੇ ਨਾਲ ਲੈ ਗਈ ਹੈ? ਇਹਨਾਂ ਦੀ ਦੇਣ ਆ। ਇਹ ਜ਼ਹਿਰ ਦੇ ਕੰਡੇ ਇਹਨਾਂ ਬੀਜੇ ਸੀ, ਇਹਨਾਂ ਲੈ ਕੇ ਆਂਦੀ ਸੀ। ਜਨਸੰਘ ਨਾਲ ਯਾਰੀ ਇਹਨਾਂ ਦੀ, ਇਹ ਗੱਲਾਂ ਕਰਦੇ ਪੰਥ ਦੀਆਂ ਸਟੇਜਾਂ ਲਾ ਲਾ ਕੇ, ਇਹ ਅਕਾਲੀ ਹੈ ਹੀ ਨਹੀਂਗੇ।
ਹੂੰ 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 ਹੂੰ
ਇਹ ਹੁਣ ਸੁਖਬੀਰ ਅਕਾਲੀ ਨਹੀਂ ਰਿਹਾ, ਇਹ ਆਪਦੀ ਕੋਈ ਰਾਜਨੀਤਿਕ ਸਿਆਸੀ ਪਾਰਟੀ ਬਣਾ ਕੇ ਇਹ ਕਾਂਗਰਸ ਨਾਲ ਚਲਿਆ ਜਾਵੇ, ਇਹ ਬੀਜੇਪੀ ਨਾਲ ਚਲਿਆ ਜਾਵੇ, ਇਹ ਝਾੜੂ ਪਾਰਟੀ ਨਾਲ ਚਲਿਆ ਜਾਵੇ, ਪੰਥ ਨਾਲ ਇਸ ਪਰਿਵਾਰ ਦਾ ਕੋਈ ਰਿਸ਼ਤਾ ਨਾਤਾ ਨਹੀਂ ਰਹਿ ਗਿਆ।
ਹੂੰ ਹੂੰ। ਨਹੀਂ, ਪਰ ਜਦੋਂ ਇਹਨੂੰ ਚੁਣਿਆ ਗਿਆ ਇਹਦੇ ਬੰਦੇ, ਜਿਵੇਂ ਕਹਿੰਦੇ ਸੁਖਬੀਰ ਬਾਦਲ ਨੇ ਸੁਖਬੀਰ ਬਾਦਲ ਨੂੰ ਚੁਣ ਲਿਆ, ਉਹ ਕਾਫੀ ਚੁਟਕਲਾ ਬੜਾ ਮਸ਼ਹੂਰ ਜਿਹਾ ਹੋ ਰਿਹਾ ਹਨਾ।
ਹਾਂ, ਚੱਲਦਾ ਪਿਆ ਜੀ।
ਜਥੇਦਾਰ ਸਾਹਿਬ ਨੇ ਸਿਰੋਪਾਉ ਪਾਇਆ, ਜਥੇਦਾਰ ਸਾਹਿਬ ਨੇ ਸਿਰੋਪਾਉ, ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਸਿਰੋਪਾਉ ਪਾਇਆ, ਨਾਲ ਹੀ ਰਹਿਤ ਮਰਿਆਦਾ ਦੀ ਇੱਕ ਫੜਾਤੀ।
ਜੀ।
ਸਾਡੇ ਮਿਸ਼ਨਰੀ ਇਸੇ ਗੱਲ 'ਚ ਹੀ ਖੁਸ਼ ਹੋਏ ਫਿਰਦੇ, ਸੁਖਬੀਰ ਬਾਦਲ ਨੂੰ ਰਹਿਤ ਮਰਿਆਦਾ ਫੜਾਤੀ, ਹੁਣ ਤੇ ਸੁਖਬੀਰ ਬਾਦਲ ਨੂੰ ਜੋ ਮਰਜ਼ੀ ਫੜਾਈ ਚਲੋ, ਹੁਣ ਨਹੀਂ ਕੁਝ ਵਟਿਆ ਜਾਣਾ ਹਨਾ। ਸਵਾਲ ਪੈਦਾ ਹੋ ਗਿਆ, ਮੇਰੇ ਮਨ ਦੇ ਵਿੱਚ ਆ ਗਿਆ ਵੀ ਅੱਜ ਗੜਗੱਜ ਇੰਨਾ ਚੰਗਾ ਕਿਉਂ ਤੇ ਪਹਿਲੇ ਜਥੇਦਾਰ ਇੰਨੇ ਮਾੜੇ ਕਿਉਂ? ਇਹਦਾ ਕਾਰਨ ਕੀ ਬਣ ਗਿਆ ਸਾ?
ਪਹਿਲੀ ਗੱਲ ਤਾਂ ਗੜਗੱਜ ਜਥੇਦਾਰ ਹੀ ਨਹੀਂ ਸੀਗਾ।
ਹੂੰ
ਗੜਗੱਜ ਨੂੰ ਜਥੇਦਾਰ ਬਣਾਇਆ ਕਿ ਸੁਖਬੀਰ ਨੇ ਜਥੇਦਾਰ ਬਣਾਇਆ, ਸੁਖਬੀਰ ਨੇ ਜਥੇਦਾਰ ਲਾ ਤੇ ਸੁਖਬੀਰ ਹੀ ਪ੍ਰਧਾਨ ਬਣ ਗਿਆ, ਸੁਖਬੀਰ ਨੇ ਐਲਾਨ ਕਰਤਾ, ਸੁਖਬੀਰ ਹੀ ਸ਼੍ਰੋਮਣੀ ਕਮੇਟੀ, ਸੁਖਬੀਰ ਸੁਖਬੀਰ ਹੀ ਪ੍ਰਧਾਨ।
ਹੂੰ ਅਕਾਲੀ ਦਲ।
ਕਮਾਲ, ਆਪੇ ਮੈਂ ਰੱਜੀ ਪੁੱਜੀ, ਆਪੇ ਮੇਰੇ ਬੱਚੇ ਜੀ।
ਹੂੰ
ਇਹ ਕੋਈ ਅਕਾਲੀ ਦਲ ਨਹੀਂ, ਕੋਈ ਇਹ ਸਾਰਾ ਝੂਠ ਦਾ ਪਲੰਦਾ ਨਾ। ਜਿਹੜਾ ਟੇਕ ਸਿੰਘ ਧਨੌਲਾ ਉਹ ਜਾਪ ਸਾਹਿਬ ਕੰਠ ਸੁਣਾ ਸਕਦਾ?
ਹੂੰ ਹੂੰ
ਜਪਜੀ ਸਾਹਿਬ ਨਹੀਂ ਕੰਠ ਆਉਂਦਾ ਉਹਨੂੰ, ਬਿਲਕੁਲ ਨਹੀਂ ਗਾ।
ਟੇਕ ਸਿੰਘ ਧਨੌਲੇ ਨੂੰ ਦਾਦੂ ਨਹੀਂ, ਆਪਣੇ ਭਾਈ ਬਲਜੀਤ ਸਿੰਘ, ਬਾਬਾ ਬਲਜੀਤ ਸਿੰਘ ਦਾਦੂਵਾਲ, ਉਹ ਤਾਂ ਲਿਖਦੇ ਟੈਂਪੂ ਨੇ।
ਫੇਰ ਜਥੇਦਾਰ ਬਲਜੀਤ ਸਿੰਘ ਦਾਦੂਵਾਲ ਨੇ, ਮੈਂ ਤਾਂ ਇੱਕ ਗੱਲ ਆਨਾ ਹੈ ਵੀ ਯਾਰ ਜੁਰਤ ਵਾਲਾ ਜਥੇਦਾਰ ਆ, ਸਰਬੱਤ ਖਾਲਸੇ ਦੇ ਵਿੱਚ ਦਾਦੂਵਾਲ ਸਾਹਿਬ ਨੂੰ ਜਥੇਦਾਰ ਬਣਾਇਆ ਸੀ ਤੇ ਘੈਂਟ ਬੰਦੇ ਜਿਹੜੀ ਸੱਚੀ ਗੱਲ ਕਰ ਦਿੰਦੇ ਨੇ।
ਹੂੰ ਹੂੰ
ਉਹਨੇ ਜੁਰਤ ਨਾਲ ਆਖਿਆ ਵੀ ਅੱਜ ਸਾਡੀ ਬਹਾਦਰਾਂ ਦੀ ਕੌਮ, ਸਿਰਲੱਥਾਂ ਦੀ ਕੌਮ ਦੇ ਤਖਤਾਂ ਦੇ ਜਥੇਦਾਰ ਟੈਂਪੂ ਬਣਨਗੇ। ਟੈਂਪੂ ਪਤਾ ਕੀ ਹੁੰਦਾ?
ਹੂੰ ਹੂੰ
ਬੜਾ ਮਾੜਾ ਲਫ਼ਜ਼ ਆ, ਉਹ ਮਰਦਾਂ ਦੀ ਗਿਣਤੀ 'ਚ ਨਹੀਂ ਆਉਂਦਾ। ਇਹਨਾਂ ਸਾਡਾ ਸਵਾਹ ਪਾਤੀ ਇਹਨਾਂ ਨੇ। ਕਦੀ ਜਥੇਦਾਰ ਇਸ ਤਰ੍ਹਾਂ ਦੇ ਸਾਡੇ ਜਥੇਦਾਰ ਸੀ?
ਹੂੰ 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 ਨਹੀਂ, ਇੱਕ ਇੱਕ ਹੁਣ ਤੁਸੀਂ ਟੇਕ ਸਿੰਘ ਧਨੌਲਾ ਦੀ ਗੱਲ ਛੇੜੀ ਹੈ।
ਇਹ ਖੁਦ
ਟੇਕ ਸਿੰਘ ਧਨੌਲਾ ਦੇ ਉੱਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੀ ਪਰਚਾ ਕਰਵਾਉਂਦੀ ਹੈ। ਮੇਰੇ ਕੋਲ ਉਹ ਸਾਰੀਆਂ ਰਿਪੋਰਟਸ ਪਈਆਂ ਨੇ, ਆ ਫਾਈਲ ਪਈ ਹੈ, ਉਹਦੇ ਵਿੱਚ ਉਹਨਾਂ ਆਪ ਲਿਖਿਆ ਵੀ ਇਹ ਚੋਰ ਹੈ, ਇਹਨੇ ਠੱਗੀ ਕੀਤੀ, ਚਾਰ ਸੌ ਵੀਹ ਦਾ ਪਰਚਾ, ਸਾਰੀਆਂ ਧਾਰਾਵਾਂ ਲੱਗੀਆਂ। ਕਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਹਿੰਦੀ ਹੈ ਵੀ ਚੋਰ ਹੈ, ਬਕਾਇਦਾ ਐਫ ਆਈ ਆਰ ਹੈ ਸਾਹਮਣੇ, ਕਦੀ ਕਹਿੰਦੇ ਵੀ ਸਾਡਾ ਜਥੇਦਾਰ ਹੈ। ਇਹ ਚੱਕਰ ਕੀ ਬਣ ਗਿਆ ਇੱਕਦਮ, ਕਿਹੜੀ ਵਾਸ਼ਿੰਗ ਮਸ਼ੀਨ ਦੇ ਵਿੱਚ ਧੁੱਪ ਗਿਆ?
ਸੁੱਚਾ ਸਿੰਘ ਲੰਗਾਹ ਕੱਜ ਧੁੱਪ ਗਿਆ।
ਹਾਂ, ਸੁੱਚਾ ਸਿੰਘ ਲੰਗਾਹ ਵੀ। ਅੱਛਾ, ਜਿੱਥੇ ਸੁੱਚਾ ਸਿੰਘ ਲੰਗਾਹ ਧੁੱਪਿਆ ਆ।
ਟੇਕ ਸਿੰਘ ਦਾ ਤਾਂ ਸਾਰਾ ਚਿੱਠਾ ਆ ਗਿਆ ਸਾਹਮਣੇ ਤੇ ਤੇ ਇਹਦਾ ਤਾਂ ਧਨੌਲੇ ਦਾ ਤਾਂ ਆ ਗਿਆ ਚਿੱਠਾ ਵੀ ਇਹਦੇ ਤੇ ਇੰਨੇ ਕੇਸ ਬਣਾਏ, ਇਹ ਚੋਰੀਆਂ, ਇਹਦੇ ਤੇ ਫਰਾਡ, ਇਹਦੇ ਤੇ ਚਾਰ ਸੌ ਵੀਹ, ਕਿੰਨਾ ਕੁਝ ਇਹਨੇ ਹੜੱਪਿਆ, ਗਲਤ ਕੀਤਾ।
ਹੂੰ ਹੂੰ
ਜਿਹੜਾ ਅੱਜ ਇਹ ਜਥੇਦਾਰਾਂ ਨੂੰ ਜਾਂ ਅਕਾਲ ਤਖਤ ਸਾਹਿਬ ਨੂੰ ਤਾੜਨਾ ਕਰਦਾ, ਵਿਧੀ ਵਿਧਾਨ ਸਮਝਾਉਂਦਾ ਸੁੱਚਾ ਲੰਗਾਹ, ਇਹ ਸਿੱਖ ਅਕਾਲੀ ਦਲ ਇਹੋ ਜਿਹੇ ਲੋਕਾਂ ਦੇ ਹੱਥਾਂ 'ਚ ਆਊਗਾ?
ਹੂੰ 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 ਹੂੰ।
ਮੈਂ ਜਿਹੜੀ ਗੱਲ ਕਹਿ ਦੇਣ ਲੱਗਿਆ ਨਾ, ਮੈਂ ਝਟਕੀ ਗੱਲ ਕਹਿਣ ਲੱਗਿਆ, ਮੈਨੂੰ ਪੰਥ ਮਾਫ ਕਰੇ।
ਹੂੰ।
ਖਾਲਸਾ ਜੀ, ਇਹ ਬੰਦਾ ਜਿਹੜਾ ਲੰਗਾਹ ਹੈ ਨਾ, ਇਹ ਸਿਰ ਤੇ ਦਸਤਾਰ ਦੇ ਲਾਇਕ ਹੀ ਨਹੀਂ। ਜੇ ਕਿਤੇ ਮਿਲ ਜਾਵੇ ਨਾ ਤੇ ਇਹਦੀ ਪੱਗ ਲਾਹ ਕੇ ਤੇ ਪੰਜ ਮਾਰੋ ਜੁੱਤੀਆਂ ਤੇ ਪੱਗ ਘਰੇ ਲੈ ਜਾਓ, ਪੱਗ ਬੰਨਣ ਦੇ ਲਾਇਕ ਨਹੀਂਗਾ ਬੰਦਾ।
ਹੂੰ। ਹੂੰ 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 ਹੂੰ।
ਇਹ ਇਹ ਅਕਾਲ ਤਖਤ ਸਾਹਿਬ ਨੂੰ ਇਹ ਨਸੀਹਤਾਂ ਦਿੰਦਾ ਸਾਡੇ ਤਖਤਾਂ ਨੂੰ।
ਹੂੰ।
ਇਹ ਅਕਾਲੀ ਦਲ ਹੋਊਗਾ ਹੁਣ?
ਜਦੋਂ ਸੁਖਬੀਰ ਬਾਦਲ ਦੀ ਚੋਣ ਹੋਈ, ਉਹਨੇ ਲੈਕਚਰ ਦਿੱਤਾ ਉਹਦਾ ਉੱਥੇ।
ਇਹ ਲੋਕ ਕੌਣ ਨੇ?
ਹੂੰ।
ਇਹ ਅਕਾਲੀ ਦਲ ਦੇ ਕੀ ਲੱਗਦੇ ਨੇ? ਜਿੱਥੋਂ ਮਰਜ਼ੀ ਜੋ ਮਰਜ਼ੀ ਹੈ।
ਤੇਜਾ ਸਿੰਘ ਤੇਜਾ ਸਿੰਘ ਸਮੁੰਦਰੀ ਹਾਲ, ਜਿਨ੍ਹਾਂ ਦੀ ਯਾਦ ਵਿੱਚ ਤੇਜਾ ਸਿੰਘ ਸਮੁੰਦਰੀ ਕਿੱਡੀ ਮਹਾਨ ਸ਼ਖਸੀਅਤ ਸੀ, ਉਹ ਵੀ ਕੀ ਸੋਚਦੇ ਹੋਣੇ ਨੇ ਵੀ ਮੈਂ ਇਸ ਕਰਕੇ ਕੁਰਬਾਨੀਆਂ ਕੀਤੀਆਂ ਨੇ ਵੀ ਆਹ ਬੰਦੇ ਆ ਕੇ ਇੱਥੇ ਬੋਲਣਗੇ ਸਾਡੇ ਹਾਲ ਦੇ ਵਿੱਚ।
ਇਹ ਤਾਂ ਕਲੰਕ ਮੱਥੇ ਲੱਗਿਆ ਪੰਥ ਦੇ।
ਹੂੰ।
ਇਹ ਪੰਥ ਨੂੰ ਪਤਾ ਨਹੀਂ ਕਿਵੇਂ ਲਾਹੁਣਾ ਪਊ। ਮੈਂ ਨਾ ਸ਼ਾਬਾਸ਼ ਸਰਦਾਰ ਨਰਾਇਣ ਸਿੰਘ, ਉਸ ਦਿਨ ਇਹ ਚੰਗਾ ਕਰਦਾ ਨਰਾਇਣ ਸਿੰਘ ਚੌੜਾ ਦਾ ਜਿਹੜਾ ਨਾ, ਉਹ ਉਹਦੇ ਨਿਸ਼ਾਨਾ ਸਿੱਧਾ ਲੱਗ ਜਾਂਦਾ ਤੇ ਕਲੰਕ ਕੌਮ ਦੇ ਮੱਥੋਂ ਲਾਹ ਜਾਂਦਾ ਉਹ ਜਥੇਦਾਰ।
ਹੂੰ। ਹੂੰ।
ਉਹਨੇ ਫਿਰ ਵੀ ਬਹਾਦਰਾਂ ਵਾਲੀ ਕੀਤੀ ਆ।
ਮੈਨੂੰ ਲੱਗਦਾ ਨਾ ਤੇ ਮੁੜ ਕੇ ਜਥੇਦਾਰਾਂ ਵਾਲਾ ਰੌਲਾ ਪੈਣਾ ਸੀ, ਠੀਕ ਹੈ ਜੀ, ਨਾ ਆ ਪ੍ਰਧਾਨਗੀ ਵਾਲਾ ਰੌਲਾ ਪੈਣਾ ਸੀ। ਮੈਨੂੰ ਲੱਗਦਾ ਵੀ ਕੰਮ ਉਦਣ ਢਿੱਲਾ ਕਿੱਥੇ ਕਿਤੇ ਰਹਿ ਗਿਆ। ਨਰਾਇਣ ਸਿੰਘ ਚੌੜਾ ਮਾਰਨਾ ਹੀ ਨਹੀਂ ਸੀ ਚਾਹੁੰਦਾ, ਪਰ ਮੈਨੂੰ ਲੱਗਦਾ ਨਹੀਂ ਵੀ ਪੁਰਾਣੇ ਖਾੜਕੂਆਂ ਦਾ ਨਿਸ਼ਾਨਾ ਖੁੰਝਦਾ ਹੁੰਦਾ, ਗੱਲ ਮਗਰ ਕੋਈ ਹੋਰ ਹੈ।
ਨਰਾਇਣ ਸਿੰਘ ਨੇ ਇੱਕ ਗੱਲ ਆਖੀ ਸੀ, ਉਹਨਾਂ ਨੂੰ ਕਿਸੇ ਪੱਤਰਕਾਰ ਨੇ ਗੱਲ ਕਰਦਿਆਂ ਕਹਿਤਾ ਜੀ ਸਾਬਕਾ ਖਾੜਕੂ ਨਾਲ ਗੱਲ, ਉਹ ਕਹਿੰਦਾ ਜੀ ਕਦੀ ਖਾੜਕੂ ਸਾਬਕਾ ਨਹੀਂ ਹੁੰਦੇ।
ਹਾਂ। ਹੂੰ।
ਸਰਦਾਰ ਨਰਾਇਣ ਸਿੰਘ ਦਾ ਪਹਿਲਾ ਹੀ ਜਵਾਬ ਸੀ।
ਹੂੰ।
ਤੇ ਦੂਜੀ ਗੱਲ ਆ, ਨਰਾਇਣ ਸਿੰਘ ਚੌੜੇ ਨੇ ਆਣ ਕੇ ਬਾਹਰ ਸਟੇਟਮੈਂਟ ਦਿੱਤੀ ਆ ਕਿ ਮੈਂ ਖਾੜਕੂ ਆ, ਮੈਨੂੰ ਸਭ ਕੁਝ ਕਰਨਾ ਆਉਂਦਾ, ਪਰ ਮੈਂ ਦੱਸਿਆ ਸੀ ਕਿ ਸਾਡੀ ਅਣਖ ਗੈਰਤ ਜਿਉਂਦੀ ਅੱਜ ਅਕਾਲ ਤਖਤ ਸਾਹਿਬ ਨੇ ਜਥੇਦਾਰ ਸਾਹਿਬਾਨਾਂ ਨੇ ਇਹਨਾਂ ਨੂੰ ਬਣਦੀਆਂ ਸਜ਼ਾਵਾਂ ਨਹੀਂ ਦਿੱਤੀਆਂ ਤੇ ਪੰਥ ਸਜ਼ਾ ਦੇ ਸਕਦਾ ਹੈ।
ਹੂੰ। ਹੂੰ।
ਉਹ ਇੱਕ ਮੈਸੇਜ ਸੀ, ਉਹ ਇੱਕ ਤਜਰਬੇਕਾਰ ਖਾੜਕੂ ਹੰਡਿਆ ਹੋਇਆ।
ਹੂੰ। ਹੂੰ। ਪਰ ਉਸ ਤੋਂ ਸੁਧਰਿਆ ਤੇ ਸੁਖਬੀਰ ਬਾਦਲ ਫਿਰ ਨਹੀਂ, ਜਥੇਦਾਰਾਂ ਨੂੰ ਉਸ ਤੋਂ ਬਾਅਦ ਘਰ ਤੋਰਿਆ ਗਿਆ। ਕੌਮ ਦੀ ਕਿੰਨੀ ਖਿੱਲੀ ਉੱਡੀ ਹੈ। ਉਸ ਤੋਂ ਬਾਅਦ ਕਿੱਡਾ ਕੁ ਮਸਲਾ ਬਾਈ ਜੀ ਪ੍ਰਧਾਨਗੀ ਵਾਲੇ ਰੌਲੇ ਦਾ। ਹੁਣ ਇੱਕੋ ਗੱਲ ਕਹੀ ਜਾਂਦੇ ਨੇ, ਆਖੇ ਜੀ ਸੁਖਬੀਰ ਬਾਦਲ ਤੋਂ ਬਿਨਾਂ ਸਾਡੇ ਕੋਲ ਪ੍ਰਧਾਨ ਹੀ ਕੋਈ ਨਹੀਂਗਾ। ਬੜੀ ਸ਼ਰਮ ਵਾਲੀ ਗੱਲ ਹੈ ਵੀ ਅਕਾਲੀ ਦਲ ਦੇ ਵਿੱਚ ਇਹਦਾ ਮਤਲਬ ਸੁਖਬੀਰ ਬਾਦਲ ਹੌਲੀ ਸੋਲੀ ਉਹੀ ਹੈ। ਨੰਬਰ ਦੋ, ਜਿਹੜਾ ਕਿਹੜਾ ਗੱਲ ਕਰਦਾ ਇੱਕੋ ਗੱਲ ਕਰਦਾ, ਸੁਖਬੀਰ ਬਾਦਲ ਤੋਂ ਬਿਨਾਂ ਜੀ ਸਾਡੇ ਚੰਡੀਗੜ੍ਹ ਦਫ਼ਤਰ ਦਾ ਖਰਚਾ ਹੀ ਨਹੀਂ ਝੱਲਿਆ ਜਾਂਦਾ। ਅਕਾਲੀ ਦਲ ਇੰਨਾ ਮਹਿੰਗਾ ਕਿਉਂ ਹੋ ਗਿਆ ਭਾਈ ਸਾਹਿਬ? ਅਕਾਲੀ ਦਲ ਤੇ ਗਰੀਬ ਘਰਾਂ ਦੇ ਵਿੱਚੋਂ ਸੀ, ਅਕਾਲੀ ਦਲ ਤੇ ਚੌਂਕੀਆਂ ਦੇ ਵਿੱਚ ਬਹਿ ਕੇ ਪ੍ਰਸ਼ਾਦਾ ਛਕ ਲੈਂਦਾ ਹੁੰਦਾ ਸੀ। ਅੱਜ ਅਕਾਲੀ ਦਲ ਇੰਨਾ ਮਹਿੰਗਾ ਹੋ ਗਿਆ ਵੀ ਕੋਈ ਅਮੀਰ ਬੰਦਾ ਲੱਭੋ ਉਹ ਅਕਾਲੀ ਦਲ ਦੀ ਪ੍ਰਧਾਨਗੀ ਕਰ ਸਕਦਾ, ਪਰ ਤੁਹਾਡੇ ਮੇਰੇ ਵਰਗਾ ਗਰੀਬ ਬੰਦਾ ਕਰ ਹੀ ਨਹੀਂ ਸਕਦਾ। ਇਹ ਕੀ ਹੈ?
ਇਹ ਪ੍ਰਧਾਨਗੀਆਂ ਨਹੀਂ ਗੀਆਂ, ਇਹ ਰੰਨਾਂ ਬਣ ਕੇ ਚੱਲਦੇ ਆ। ਪਤਾ ਕੀ ਦੀਆਂ?
ਹੂੰ।
ਸਿਸਟਮ ਦੀਆਂ। ਤੇ ਸਿਸਟਮ ਕੀ ਆ? ਦਿੱਲੀਓਂ ਚੱਲਦਾ, ਆਰਐਸਐਸ ਦਾ ਨਾਗਪੁਰੋਂ ਚੱਲਦਾ।
ਹੂੰ। ਹੂੰ।
ਇਹ ਜਮੂਰੇ ਨੇ।
ਨਹੀਂ, ਇੱਕ ਗੱਲ ਮੈਨੂੰ ਹੋਰ ਦੱਸੋ, ਅੱਜ ਮੇਰੇ ਮੇਰੇ ਅੰਦਰ ਸਵਾਲ ਹੀ ਚੱਲਦੇ ਪਏ ਆ।
ਸੁਖਬੀਰ ਸਿੰਘ ਬਾਦਲ ਹਰਾਂ ਨੂੰ ਬੀਜੇਪੀ ਤੋਂ ਬੜੀ ਦਿੱਕਤ ਆ ਰਹੀ ਹੈ, ਬੀਜੇਪੀ ਦੇ ਨਾਮ ਤੋਂ ਬੜੀ ਦਿੱਕਤ ਆ ਰਹੀ ਹੈ। ਕਦੀ ਕਹਿੰਦੇ ਹੁੰਦੇ ਸੀ ਇਹਨਾਂ ਨੇ ਟਰੱਕ ਭਰ ਭਰ ਕੇ ਭੇਜਿਆ ਕਰਨੇ ਨੇ ਮੋਦੀ ਸਾਹਿਬ ਨੇ, ਆਪਾਂ ਸ਼ੰਭੂ ਬਾਰਡਰ ਤੋਂ ਅੱਗੋਂ ਲਿਆ ਕਰਨੇ ਨੇ ਨੋਟਾਂ ਦੇ ਟਰੱਕ। ਸਾਡੇ ਪੰਜਾਬੀਆਂ ਨੂੰ ਇਹ ਵੀ ਕਿਹਾ ਗਿਆ। ਕਦੀ ਕਹਿੰਦੇ ਸੀ ਪਤੀ ਪਤਨੀ ਵਾਲਾ ਰਿਸ਼ਤਾ ਆ, ਠੀਕ ਹੈ ਜੀ। ਕਦੀ ਉਹਨਾਂ ਦੇ ਬਿਨਾਂ ਕੁਝ ਹੈ ਹੀ ਨਹੀਂ ਸੀ, ਉਹਨਾਂ ਦੀਆਂ ਤਾਰੀਫਾਂ ਦੇ ਪੁਲ ਬੰਨ੍ਹਦੇ ਹੁੰਦੇ ਸੀ। ਹੁਣ ਕੀ ਕਾਰਨ ਬਣਿਆ? ਹੁਣ ਤੇ ਬੀਜੇਪੀ ਵੀ ਇਹਨਾਂ ਨੂੰ ਮੂੰਹ ਨਹੀਂ ਲਾਉਂਦੀ ਪਈ।
ਜਦੋਂ ਉਹਨਾਂ ਨੇ ਆਖਿਆ ਵੀ ਪੰਜਾਬੀਆਂ ਨੇ ਤਾਂ ਧੱਕੇ ਮਾਰ ਕੇ ਕੱਢਤਾ,
ਹਾਂ,
ਪੰਥ ਨੇ ਵੀ ਕੱਢਤੇ, ਦਰਕਾਰੇ ਗਏ, ਉਹ ਮੂੰਹ ਕਿਉਂ ਲਾਉਣਗੇ?
ਹੂੰ,
ਕਦੀ ਤਾਂ ਇਹਨਾਂ ਦੀ ਬੀਬਾ ਜਾ ਕੇ ਹਰਸਿਮਰਤ ਕੌਰ ਉੱਥੇ ਵਜ਼ੀਰੀਆਂ ਲੈਣ ਵਾਸਤੇ ਉੱਥੇ ਜਾ ਕੇ ਮੋਦੀ ਦੇ ਪੈਰਾਂ 'ਚ ਬੈਠ ਜਾਂਦੀ ਸੀ, ਪੈਰੀਂ ਹੱਥ ਲਾ ਲਾ ਕੇ ਤਾਂ ਮਿਨਿਸਟਰੀਆਂ ਮੰਗਦੇ ਰਹੇ। ਇਹਨਾਂ ਆਖਿਆ ਸਾਰਾ ਪੰਥ ਖੂਹ 'ਚ ਪੈ ਜਾਵੇ, ਤੇ ਇਹੋ ਹੀ ਤਾਂ ਲੋਕ ਜੇ ਕਿਸਾਨੀ ਮੋਰਚਾ ਲੱਗਿਆ ਤੇ ਇਹਨਾਂ ਨੇ ਆਖਿਆ ਬੀਜੇਪੀ ਨੇ ਜਿਹੜੇ ਬਿੱਲ ਪਾਸ ਕੀਤੇ ਨੇ
ਹੂੰ ਯੂ ਟਰਨ ਬੜੀ, ਕਿਸਾਨਾਂ ਨੂੰ ਹੀ ਸਮਝ ਨਹੀਂ ਲੱਗੇ। ਮੇਰੇ ਕੋਲ ਬਿਆਨ ਪਿਆ ਮੋਬਾਈਲ 'ਚ ਪਿਆ।
ਕਿਸਾਨਾਂ ਨੂੰ ਬਿਲਕੁਲ ਸਹੀ ਨੇ।
ਹੂੰ ਹੂੰ ਮੁੜ ਕੇ ਜਦੋਂ ਵੇਖਿਆ ਵੀ ਸੜਕਾਂ ਤੇ ਆ ਗਿਆ, ਸਾਡਾ ਕੋਈ ਵੱਟਿਆ ਨਹੀਂ ਜਾਣਾ, ਫਿਰ ਕਹਿੰਦੇ ਜੇ ਇਹ ਕੁਰਬਾਨੀ ਦੇਤੀ ਯੂ ਟਰਨ।
ਇਹ ਕੂਕ ਕੂਕ ਕੇ ਕਹਿੰਦੇ ਰਹੇ ਵੀ ਕਿਸਾਨ ਅਨਪੜ੍ਹ ਨੇ। ਫਿਰ ਯੂ ਟਰਨ
ਤੇ ਫਿਰ ਮੈਂ ਉਹ ਦੱਸਣਾ ਚਾਹੁੰਦਾ ਅਮਰਜੀਤ ਚਾਵਲੇ ਵਰਗਾ, ਉਹ ਜਿਹੜਾ ਆਨੰਦਪੁਰ ਸਾਹਿਬ ਮੱਲ ਕੇ ਬੈਠਾ ਆ, ਮੁਫਤ ਦੀਆਂ ਰੋਟੀਆਂ ਛਕਦਾ ਪਿਆ ਆ, ਹਨਾ, ਤੇ ਫਿਰ ਕਹਿੰਦੇ ਅਸੀਂ ਤਾਂ ਸੇਵਾ ਕਰਦੇ, ਪਰ ਸੇਵਾ ਕਰਦੇ ਤੁਸੀਂ ਤਾਂ ਬੋਝ ਬਣੇ ਪਏ ਹੋ।
ਬਿਲਕੁਲ, ਹਾਂ ਹਾਂ ਹਾਂ।
ਉਹ ਅਮਰਜੀਤ ਚਾਵਲਾ ਅਸੀਂ ਪੰਜਾਬ ਦੀ ਧੀ ਕਹਿ ਕੇ ਨਵਾਜਦੇ ਹਾਂ, ਜਿਹਨੇ ਕਿਸਾਨੀ ਦੇ ਪਿੱਛੇ ਆਪਣੇ ਅਹੁਦੇ ਨੂੰ ਲੱਤ ਮਾਰ ਦਿੱਤੀ। ਉਸ ਤੋਂ ਪਹਿਲਾਂ ਵਾਲਾ ਬਿਆਨ ਦੱਸੋ ਨਾ, ਇੱਕਦਮ ਯੂ ਟਰਨ ਮਾਰੀ ਕਿਉਂ? ਉਸ ਤੋਂ ਪਹਿਲਾਂ ਵਾਲਾ ਬਿਆਨ ਬੀਬੀ ਦਾ ਵੀ ਕਿਸਾਨਾਂ ਨੂੰ ਸਮਝ ਨਹੀਂ ਲੱਗਦੇ ਵੀ ਬਿੱਲ ਬਿਲਕੁਲ ਸਹੀ ਨੇ, ਮੇਰੇ ਕੋਲ ਉਹ ਵੀ ਬਿਆਨ ਪਿਆ, ਸੁਖਬੀਰ ਬਾਦਲ ਦਾ ਵੀ ਬਿਆਨ ਪਿਆ, ਕਿਸਾਨਾਂ ਦੇ ਵਿਰੋਧ ਦੇ ਵਿੱਚ, ਬਿੱਲਾਂ ਦੇ ਹੱਕ ਦੇ ਵਿੱਚ ਬੋਲਿਆ। ਪਰ ਉਸ ਤੋਂ ਬਾਅਦ ਯੂ ਟਰਨ ਇੱਕਦਮ ਮਾਰ ਗਏ। ਜਦੋਂ ਪੰਜਾਬ ਦਾ ਮਾਹੌਲ ਵੇਖਿਆ ਇੱਕਦਮ ਯੂ ਟਰਨ ਮਾਰ ਗਏ। ਇਹਨਾਂ ਨੂੰ ਕੀ ਲੱਗਦਾ ਵੀ ਲੋਕਾਂ ਨੂੰ ਪਤਾ ਨਹੀਂ ਲੱਗਦਾ ਪਿਆ? ਬਾਈ ਜੀ ਲੋਕ ਤੇ ਬਾਲ ਦੀ ਖੱਲ ਲਾਹੁੰਦੇ ਆ। ਜੇ ਮੇਰੇ ਵਰਗੇ ਮੂਰਖ ਬੰਦੇ ਨੂੰ ਇਹ ਸਾਰੀਆਂ ਚੀਜ਼ਾਂ ਦਾ ਪਤਾ ਹੈ ਤੇ ਤੁਹਾਡੇ ਵਰਗੇ ਸਿਆਣੇ ਵੀ ਬੈਠੇ ਆ।
ਇਹ ਪੰਜਾਬ ਪਤਾ ਕਿੰਨਾ ਦਾ?
ਹੂੰ
ਇਹ ਪੰਜਾਬ ਉਹਨਾਂ ਸਰਦਾਰਾਂ ਦਾ ਜਿਨ੍ਹਾਂ ਦੀ ਜੁੱਤੀ ਦੇ ਵਿੱਚ ਨੌ ਮਣ ਦਾਣੇ ਪੈਂਦੇ ਆ।
ਹੂੰ
ਠੀਕ ਹੈ, ਜਦੋਂ ਸਰਦਾਰਾਂ ਦੀ ਜੁੱਤੀ ਦਿੱਤੀ ਸੀ ਨਾ ਕਿਸਾਨਾਂ ਦੀ, ਡਾਂਗਾਂ ਵਾਲਿਆਂ ਦੀ, ਤੇ ਉਦੋਂ ਬੀਬੀ ਦੀ ਅਕਲ ਟਿਕਾਣੇ ਆਈ ਸੀ।
ਹੂੰ
ਇਹ ਤਾਂ ਯੂ ਟਰਨ ਮਾਰਦੇ ਆ ਵੀ ਪੰਥ ਜੁੱਤੀ ਫੇਰੂਗਾ।
ਹੂੰ ਹੂੰ
ਆਹ ਗੱਲ ਆ ਸਿੱਧੀ ਜੀ, ਆਪਾਂ ਨੂੰ ਮੈਨੂੰ ਸਿੱਧੀਆਂ ਗੱਲਾਂ ਆਉਂਦੀਆਂ ਨੇ।
ਹੂੰ ਹੂੰ
ਇਹ ਜੁੱਤੀ ਤੋਂ ਡਰਦਿਆਂ ਨੇ ਯੂ ਟਰਨ ਲਿਆ ਸੀ। ਜਦੋਂ ਤਾਂ ਦਿੱਲੀ ਦੇ ਵਿੱਚ ਸੱਤਾ ਦਿਸਦੀ ਸੀ ਵੀ ਉਹ ਸਾਡੇ ਤੋਂ ਵਜ਼ਾਰਤ ਖੋਹ ਲੈਣਗੇ, ਉਦੋਂ ਬੀਜੇਪੀ ਦੇ ਹੱਕ 'ਚ।
ਹੂੰ ਹੂੰ
ਜਦੋਂ ਪੰਜਾਬ 'ਚ ਕਿਸਾਨਾਂ ਦੀ ਜੁੱਤੀ ਦਿਸੀ, ਉਦੋਂ ਪੰਜਾਬ ਕਿਸਾਨਾਂ ਦੇ ਹੱਕ 'ਚ।
ਹੂੰ ਹੂੰ
ਕੱਲ ਤੱਕ ਇਹ ਸਰਬੱਤ ਖਾਲਸਾ ਕੀਤਾ ਕੌਮ ਨੇ, ਪੰਥ ਦੇ ਜਥੇਦਾਰ ਚੁਣੇ ਗਏ।
ਹੂੰ
ਇਹਨਾਂ ਨੇ ਆਖਿਆ, ਪਹਿਲੋਂ ਤਾਂ ਕਿਹਾ ਕਿ ਦਵਿੰਦਰਪਾਲ ਸਿੰਘ ਭੁੱਲਰ ਲਈ ਅਸੀਂ ਇਹਨਾਂ ਦੀ ਦਸ ਸਾਲ ਸਰਕਾਰ, ਪੰਥ ਇਹਨਾਂ ਦੀਆਂ ਮਿੰਨਤਾਂ ਕਰਦਾ ਰਿਹਾ ਕਿ ਤੁਹਾਡੀ ਬੀਜੇਪੀ ਨਾਲ ਸਾਂਝ ਆ। ਉੱਥੇ ਭਾਈ ਲਾਲ ਸਿੰਘ, ਭਾਈ ਦਵਿੰਦਰਪਾਲ ਸਿੰਘ ਭੁੱਲਰ ਤੇ ਇਹਨਾਂ ਸਿੰਘਾਂ ਨੂੰ ਇੰਨੇ ਚਿਰ ਤੋਂ ਦਿੱਲੀ ਬੈਠੇ ਨੂੰ ਪੰਜਾਬ ਲਿਆਓ।
ਹੂੰ
ਇਹ ਕਹਿੰਦੇ ਸੀ ਕਿ ਜੇ ਇਹ ਅੱਤਵਾਦੀ ਪੰਜਾਬ ਦੇ ਵਿੱਚ ਆ ਗਏ, ਪੰਜਾਬ ਦਾ ਮਾਹੌਲ ਖਰਾਬ ਹੋ ਜੂ, ਅੱਗ ਲੱਗ ਜੂ।
ਹੂੰ ਹੂੰ
ਅੱਤਵਾਦੀ ਦੱਸਦੇ ਸੀ। ਅੱਜ ਇਹ ਕਹਿੰਦੇ ਬੰਦੀ ਸਿੰਘ ਰਿਹਾ ਕਰੋ, ਰਿਹਾ ਕਰੋ। ਇਹ ਲੋਕ ਜਦੋਂ ਸੱਤਾ ਦੇ ਵਿੱਚ ਬੈਠੇ ਸੀ ਉਦੋਂ
ਸੁਖਬੀਰ ਨੇ ਪਿਛਲੇ ਦਿਨਾਂ ਚ ਬਾਈ ਜੀ ਐ ਨਾ ਕਹੋ, ਸੁਖਬੀਰ ਨੇ ਪਿਛਲੇ ਦਿਨਾਂ ਵਿੱਚ ਗਾਣਾ ਬੜਾ ਵਧੀਆ ਗਾਇਆ ਸੀ।
ਕੀ ਗਾਇਆ ਸੀ?
ਉਹ ਬੰਦੀ ਸਿੰਘ ਰਿਹਾ ਕਰੋ, ਬੜਾ ਲੋਕਾਂ ਨੇ ਬੜਾ ਕਮਾਲ ਕਹਿੰਦੇ ਕਿਆ ਬਾਤ ਹੈ, ਗਾ ਰਿਹਾ, ਇਹਨੇ ਗਾਇਆ ਸੀ।
ਗਾਇਆ ਇਹਨੇ, ਗਾਇਆ ਤਾਂ ਉਹ ਆ ਵੀ ਹੁਣ ਜਦੋਂ ਸਤਾ ਹੀ ਚਲੀ ਗਈ, ਰਿਹਾ ਹੀ ਕੁਛ ਨਹੀਂ, ਸਿੱਖਾਂ ਨੇ ਸਭ ਕੁਝ ਖੋਹ ਲਿਆ। ਇੱਥੋਂ ਤੱਕ ਕਿ ਅਕਾਲ ਤਖਤ ਸਾਹਿਬ ਨੇ ਤਾਂ ਅਕਾਲ ਤਖਤ ਸਾਹਿਬ ਤੋਂ ਹੀ ਇਹਨਾਂ ਨੂੰ ਭਜਾਤਾ, ਇਹ ਤਾਂ ਦੋਸ਼ੀ ਕਰਾਰ ਹੋ ਗਏ ਨੇ। ਅੱਜ ਮੈਂ ਤਾਂ ਹੈਰਾਨ ਆ ਵੀ ਇਸ ਬੰਦੇ ਦੀ ਸੋਚ ਤੋਂ, ਏਡੇ ਗਿਰੇ ਕਿਰਦਾਰ ਵਾਲੇ ਕੱਲ ਨੂੰ ਸਾਡੇ ਸਿੱਖਾਂ ਤੇ, ਮੈਨੂੰ ਇੱਕ ਗੱਲ ਤਾਂ ਸਾਡੀ ਕੌਮ ਤੇ ਤਰਸ ਆਉਂਦਾ ਕਿ ਇਹੋ ਜਿਹੇ ਲੋਕਾਂ ਨੂੰ ਅਕਾਲੀ ਦਲ ਦਿੱਤਾ। ਕੱਲ ਨੂੰ ਸੁਖਬੀਰ ਨੂੰ ਤੁਸੀਂ, ਜਿਹੜਾ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀਆਂ ਦਾ ਦੋਸ਼ੀ ਆ, ਜਿਹਦੀ ਅਗਵਾਈ ਅਧੀਨ ਤਿੰਨ ਸੌ ਅਠਾਈ ਸਰੂਪ ਗਾਇਬ ਹੋ ਜਾਣ, ਜਿਹਦੀ ਅਗਵਾਈ 'ਚ ਗੁਰੂ ਗ੍ਰੰਥ ਸਾਹਿਬ ਦਾ ਹੱਕ ਮੰਗਦੇ ਸਿੱਖ ਗੋਲੀਆਂ ਦਾ ਸ਼ਿਕਾਰ ਹੋ ਜਾਣ, ਜਿਹਦੀ ਅਗਵਾਈ ਦੇ ਵਿੱਚ ਕੱਲਾ ਕੱਲਾ ਮਾਂ ਦਾ ਪੁੱਤ ਜਸਪਾਲ ਸਿੰਘ ਚੌੜਾ ਇਹਨਾਂ ਦੀ ਪੁਲਿਸ ਦੇ ਹੱਥੋਂ ਕਤਲ ਹੋ ਜਾਵੇ, ਜਿਸ ਦੀ ਅਗਵਾਈ ਦੇ ਵਿੱਚ ਸਮੇਤ ਸੈਨ ਵਰਗਾ ਨੌਜਵਾਨਾਂ ਦੇ ਖੂਨ 'ਚ ਹੋਲੀਆਂ ਤਾਰ ਖੇਡਣ ਵਾਲਾ, ਲਹੂ 'ਚ ਤਾਰੀਆਂ ਲਾਉਣ ਵਾਲੇ ਉਹ ਡੀਜੀਪੀ ਲੱਗਣ, ਇੱਥੇ ਹਜ਼ਾਰ ਮਾਰ ਮਾਰ ਕੇ ਜਿਹੜੇ ਗੋਲੀਆਂ ਮਾਰਨ ਵਾਲੇ ਨੌਜਵਾਨਾਂ ਨੂੰ ਉਹ ਅਕਾਲੀ ਦਲ ਦੇ ਵਿੱਚ ਵਜ਼ਾਰਤਾਂ ਭੋਗਣ। ਇਹ ਅਕਾਲੀ ਦਲ ਸੀ। ਇਹਨਾਂ ਨੂੰ ਅੱਜ ਅਕਾਲੀ ਦਲ ਦੇ ਹੱਕਦਾਰ ਨਹੀਂ ਗਏ। ਪੰਥ ਦਾ ਪੰਜਾਬ ਪੰਥ ਜਾਗ ਚੁੱਕਾ ਹੈ ਬਿਲਕੁਲ, ਇਹ ਬਿਲਕੁਲ ਵੀ ਪੰਥ ਨੇ ਇਹਨਾਂ ਨੂੰ ਧੋ ਕੇ ਲਾਂਭੇ ਕਰਤਾ। ਕੱਲ ਤੱਕ ਬੀਬੀ ਹਰਸਿਮਰਤ ਕੌਰ ਜਿਹੜੀ ਅੱਜ ਗੱਲਾਂ ਕਰਦੀ ਹੈ, ਬਿਕਰਮਜੀਤ ਮਜੀਠੀਆ ਨੇ ਕਿਹਾ ਕਿ ਮੈਂ ਅੰਮ੍ਰਿਤਪਾਲ ਨੂੰ ਟੰਗ ਦੂੰਗਾ, ਪੁੱਠਾ ਟੰਗ ਦੂੰ, ਉਹ ਵੀਡੀਓ ਰਿਕਾਰਡ ਆ। ਹਰਸਿਮਰਤ ਕੌਰ ਕਹਿੰਦੀ ਸੀ ਕਿ ਇਹ ਗ੍ਰਹਿ ਮੰਤਰੀ ਕੋ ਥ੍ਰੈਟ ਕਰਦਾ ਹੈ, ਇਹ ਭਾਰਤ ਨੂੰ ਤੋੜਨ ਦੀਆਂ ਗੱਲਾਂ ਕਰਦਾ ਹੈ, ਇਹਨੂੰ ਫੜ ਕੇ ਨਹੀਂ, ਇਹ ਮੋਨਾ ਮੁੰਡਾ ਇਹ ਗੱਲਾਂ ਕਹੀਆਂ ਪਾਰਲੀਮੈਂਟ 'ਚ ਬੋਲੀ ਸੀ ਇਹ ਬੀਬੀ, ਪਾਰਲੀਮੈਂਟ ਦੇ ਵਿੱਚ ਬੋਲੀ ਸੀ ਅੱਜ ਇਹ ਗੱਲਾਂ ਕਰਦੇ ਵੀ ਰਿਹਾਈਆਂ ਕਰੋ, ਅੱਜ ਇਹ ਲੋਕ ਰਿਹਾਈਆਂ ਦੀ ਮੰਗ, ਜਿਸ ਦਿਨ ਭਾਈ
ਫੜਦੇ ਨਹੀਂ, ਇਹ ਗੱਲ ਕਹੀ ਹੈ, ਪਾਰਲੀਮੈਂਟ ਦਾ ਬਿਆਨ ਹੈ, ਰਿਕਾਰਡਡ ਹੈ, ਵੀ ਅੰਮ੍ਰਿਤਪਾਲ ਨੂੰ ਫੜਦੇ ਕਿਉਂ ਨਹੀਂ ਗਏ। ਇਹਨਾਂ ਨੇ ਤੇ ਗ੍ਰਿਫਤਾਰੀਆਂ ਦੀ ਮੰਗ ਕੀਤੀ ਹੈ।
ਇਹ
ਪਾਰਲੀਮੈਂਟ ਦੇ ਰਿਕਾਰਡ ਦੇ ਵਿੱਚ ਹੈ, ਮੈਨੂੰ ਐਡਵੋਕੇਟ ਉਹ ਦੱਸ ਰਹੇ ਸੀ ਬਠਿੰਡੇ ਵਾਲੇ ਖਾਰਾ ਜੀ, ਉਹ ਕਹਿੰਦੇ ਵੀ ਪਾਰਲੀਮੈਂਟ ਦੇ ਰਿਕਾਰਡ ਦੇ ਵਿੱਚੋਂ ਹੀ ਕੱਢ ਦਿੰਦੇ ਆ।
ਮੇਰੇ ਫੋਨ 'ਚ ਹੈ ਜੀ, ਮੇਰੇ ਕੋਲ ਆ, ਮੈਂ ਤਾਂ ਬਰੋਬਰ ਤੇ ਬਿਆਨ ਦਾ ਜਵਾਬ ਦਿੱਤਾ ਸੀ ਬੀਬੀ ਜੀ ਦਾ ਵੀ ਭਾਈ ਅੰਮ੍ਰਿਤਪਾਲ ਸਿੰਘ ਦੀ ਸਿਹਤ ਨਾਲ, ਉਹਦੀ ਜ਼ਿੰਦਗੀ ਜੀਵਨ ਨਾਲ ਕੋਈ ਭਾਣਾ ਵਾਪਰ ਗਿਆ, ਬੀਬੀ ਪੰਜਾਬ ਦੇ ਲੋਕ ਤੇਰੇ ਤੋਂ ਹਿਸਾਬ ਮੰਗਣਗੇ। ਪਰ ਇਹਨਾਂ ਦਾ ਓਨਾ ਚਿਰ ਕਲੇਜੇ ਨੂੰ ਠੰਡ ਨਹੀਂ ਪਈ ਜਿੰਨਾ ਚਿਰ ਮਾਵਾਂ ਦੇ ਪੁੱਤ ਚੱਕ ਕੇ ਸਰਕਾਰ ਨੇ ਡਿਬਰੂਗੜ੍ਹ ਨਹੀਂ ਸੁੱਟ ਦਿੱਤੇ ਤਿੰਨ ਹਜ਼ਾਰ ਮੀਲ ਤੇ, ਜਿੰਨਾ ਚਿਰ ਭਾਈ ਜਗਤਾਰ ਸਿੰਘ ਹਵਾਰੇ ਵਰਗੇ ਯੋਧੇ ਜੇਲ੍ਹਾਂ 'ਚ ਕਿੰਨੇ ਰੋਲੇ, ਇਹਨਾਂ ਲੋਕਾਂ ਦੀ ਦੇਣ ਆ। ਇਹ ਗੱਲਾਂ ਕਰਦੇ ਨੇ ਅਕਾਲੀ ਦਲ ਬਣਾਉਣ ਦੀਆਂ। ਇਹਨਾਂ ਨੂੰ ਤਾਂ ਸਰਦਾਰ ਸਾਹਿਬ ਚਾਹੀਦਾ ਹੈ ਕਿਸੇ ਬੀਜੇਪੀ ਦੇ ਵਿੱਚ, ਕਿਸੇ ਕਾਂਗਰਸ ਦੇ ਵਿੱਚ, ਕਿਸੇ ਝਾੜੂ ਪਾਰਟੀ ਦੇ ਵਿੱਚ ਜਾ ਕੇ ਆਪਦਾ ਸਮਝੌਤਾ ਕਰਕੇ ਉਧਰ ਚਲੇ ਜਾਣ। ਨਾ ਅਕਾਲੀ ਹੈ ਸੀ, ਨਾ ਰਹਿਣਗੇ, ਨਾ ਅਕਾਲੀਆਂ ਦਾ ਇਹਨਾਂ ਕੋਲ ਹੱਕ, ਇਹਨਾਂ ਤਾਂ ਅਕਾਲ ਤਖਤ ਸਾਹਿਬ ਦੇ ਦੁਸ਼ਮਣ ਨੇ। ਇੰਦਰਾ ਗਾਂਧੀ ਨੇ ਛੇ ਜੂਨ ਉੱਨੀ ਸੌ ਚੁਰਾਸੀ ਨੂੰ ਟੈਂਕਾਂ ਤੋਪਾਂ ਨਾਲ ਕਰਕੇ ਹਮਲਾ ਕਰਕੇ ਇਮਾਰਤ ਡੇਗੀ, ਉੱਥੇ ਜਨਰਲ ਸ਼ਬੇਗ ਸਿੰਘ, ਭਾਈ ਸਾਹਿਬ ਭਾਈ ਅਮਰੀਕ ਸਿੰਘ, ਸੰਤ ਜਰਨੈਲ ਸਿੰਘ ਨੇ ਡਟ ਕੇ ਮੁਕਾਬਲਾ ਕੀਤਾ।
ਪਰ ਇਹਨਾਂ ਨੇ ਅਕਾਲ ਤਖਤ ਸਾਹਿਬ ਦੇ ਸਿਧਾਂਤਾਂ ਨੂੰ ਡੇਗਿਆ ਡੇਗਿਆ ਨਹੀਂ, ਲੀਰ ਲੀਰ ਕਰਕੇ ਰੱਖ ਦਿੱਤੇ ਨੇ। ਸਾਡੀਆਂ ਮਾਣਮੱਤੀਆਂ ਮਰਜ਼ਾਵਾਂ ਤੋੜ ਕੇ ਰੱਖ ਦਿੱਤੀਆਂ ਨੇ,
ਜਥੇਦਾਰਾਂ ਦੇ ਵੀ ਜਥੇਦਾਰਾਂ ਦੇ ਵੀ ਕੱਪੜੇ ਪਾੜੇ ਆ,
ਗਲ ਪੈਣ ਤੱਕ ਗਏ ਆ।
ਹੂੰ
ਇਹਨਾਂ ਜਥੇਦਾਰ ਐਂ ਲਾਏ ਆ ਜਿਵੇਂ ਕੋਈ ਕਿਸੇ ਘਰ ਦਾ ਚੌਂਕੀਦਾਰ ਹੋਵੇ। ਇਹ ਹੁੰਦੇ ਕੌਣ ਨੇ? ਅੱਜ ਸਾਡੀ ਕੌਮ ਮਰ ਗਈ ਯਾਰ। ਖਾਲਸਾ ਜੀ, ਕਿਤੇ ਤਾਂ ਜਾਗੋ। ਜੇ ਸਿੱਖੋ ਤੁਹਾਡੀ ਅਣਖ ਤੇ ਗੈਰਤ ਜਿਉਂਦੀ ਆ, ਮੈਂ ਇੱਕ ਸੁਨੇਹਾ ਦੇਣਾ ਮਖੂ ਸਾਹਿਬ ਤੁਹਾਡੇ ਮੀਡੀਆ ਦੇ ਰਾਹੀਂ ਕੌਮ ਆਪਣੀ ਨੂੰ ਵੀ ਜੇ ਖਾਲਸਾ ਜੀ ਤੁਹਾਡੀ ਅਣਖ ਗੈਰਤ ਜਿਉਂਦੇ ਹੋ, ਜੇ ਤੁਸੀਂ ਗੁਰੂ ਗ੍ਰੰਥ ਸਾਹਿਬ ਦੇ ਸਿੱਖ ਹੋ, ਸ੍ਰੀ ਅਕਾਲ ਤਖਤ ਸਾਹਿਬ ਸਾਡਾ ਧੰਨ ਗੁਰੂ ਹਰਗੋਬਿੰਦ ਸਾਹਿਬ ਦੇ ਤਖਤ ਨੂੰ ਮੰਨਦੇ ਹੋ, ਦੋ ਤਰੀਕ ਨੂੰ ਜਿਹੜਾ ਅਕਾਲ ਤਖਤ ਸਾਹਿਬ ਦੀ ਫਸ਼ੀਲ ਤੇ ਖਲੋ ਕੇ ਪੰਜ ਸਿੰਘ ਸਾਹਿਬਾਨਾਂ ਨੇ ਜੋ ਇਹਨਾਂ ਦੇ ਮੂੰਹ ਦੇ ਵਿੱਚੋਂ ਉਗਲਾਇਆ ਸੀ, ਜੋ ਜੋ ਸੱਚ ਕਬੂਲਿਆ ਇਹਨਾਂ ਲੋਕਾਂ ਨੇ, ਉਸ ਦੀ ਬਦੌਲਤ ਉਸ ਤੋਂ ਬਾਅਦ ਅੱਜ ਕਿੱਥੇ ਖੜ ਗਏ ਨੇ?
ਹੂੰ
ਇੱਕ ਬੰਨੇ ਲਕੀਰ ਖਿੱਚ ਕੇ ਹੋਣਾ ਪੈਣਾ ਹੈ। ਤੁਸੀਂ ਧੰਨ ਗੁਰੂ ਗ੍ਰੰਥ ਸਾਹਿਬ ਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਸਿੱਖ ਹੋ ਜਾਂ ਅੱਜ ਗੁਰੂ ਗ੍ਰੰਥ ਸਾਹਿਬ ਦੇ ਸਰੂਪਾਂ ਨੂੰ ਰੋਲਣ ਵਾਲੇ, ਇਨਸਾਫ ਮੰਗਣ ਵਾਲੀਆਂ ਸਿੱਖਾਂ ਸੰਗਤਾਂ ਤੇ ਗੋਲੀਆਂ ਚਲਾਉਣ ਵਾਲਿਆਂ ਨਾਲ, ਸਿੰਘਾਂ ਨੂੰ ਸ਼ਹੀਦ ਕਰਨ ਵਾਲੇ ਸੁਖਬੀਰ ਬਾਦਲ ਕਿਆਂ ਨਾਲੋਂ ਜਾਂ ਗੁਰੂ ਪੰਥ ਤੇ ਗੁਰੂ ਗ੍ਰੰਥ ਨਾਲੋਂ, ਫੈਸਲਾ ਖਾਲਸਾ ਪੰਥ ਜੀ ਤੁਹਾਡੇ ਹੱਥ ਆ। ਇਹ ਗੱਲਾਂ ਕਰਕੇ ਸਿਖਾਉਣਗੇ ਸਾਨੂੰ।
ਹੂੰ
ਅੱਜ ਇਹ ਤਖਤਾਂ ਨੂੰ ਥ੍ਰੈਟ ਕਰਦੇ ਨੇ, ਕਦੀ ਇਹ ਜਥੇਦਾਰਾਂ ਨੂੰ ਧਮਕੀਆਂ ਦਿੰਦੇ ਨੇ, ਕਦੀ ਇੱਥੇ ਲੰਗਾਹ ਵਰਗੇ ਸਿੱਖਿਆ ਦੇਣਗੇ ਅੱਜ ਕੌਮ ਨੂੰ।
ਹੂੰ ਜਥੇਦਾਰਾਂ ਨੇ ਫੈਸਲਾ ਸੁਣਾਇਆ, ਇਹਨਾਂ ਨੇ ਜਥੇਦਾਰ ਘਰ ਨੂੰ ਤੋਰ ਦਿੱਤੇ।
ਇਹਨਾਂ ਨੇ ਬਾਬਾ ਜੀ ਇਹ ਤਾਂ ਸਾਡੀ ਕਿਸਮਤ ਸੜ ਗਈ।
ਔਰ ਵਲਟੋਹੇ ਵਰਗੇ ਰੋਜ਼ ਅਜੇ ਵੀ ਜਥੇਦਾਰਾਂ ਦੇ ਖਿਲਾਫ ਬੋਲਦੇ ਪਏ ਨੇ।
ਪੰਥ ਦੇ ਹੱਥ ਲਗਾਮ ਆ, ਤੇ ਜੇ ਇਹਨਾਂ ਦੀਆਂ ਨਾਸਾਂ ਨੂੰ ਨੱਥ ਮਾਰ ਕੇ ਪੰਥ ਨੇ ਲਗਾਮ ਨਾ ਖਿੱਚੀ, ਇਹਨਾਂ ਦੀ ਨਾਸਾਂ ਨੂੰ ਨਕੇਲ ਮਾਰ ਕੇ ਪੰਜਾਬ ਚੋਂ ਬਾਹਰ ਨਾ ਧਕੇਲਿਆ ਪੰਜਾਬ ਦੀ ਸਿਆਸਤ ਤੋਂ, ਇਹ ਚੰਦਰੇ ਅੱਗੇ ਸਾਡਾ ਗੁਰੂ ਪੰਥ ਤੇ ਗੁਰੂ ਗ੍ਰੰਥ ਨੂੰ ਜਿਨ੍ਹਾਂ ਨੇ ਮੱਥਾ ਲਾ ਲਿਆ, ਇਹ ਤੁਹਾਡੀ ਕੌਮ ਨਾਲ, ਤੁਹਾਡੀ ਜਵਾਨੀ ਨਾਲ ਕੀ ਹਸ਼ਰ ਕਰਨਗੇ। ਇਹਨਾਂ ਨੇ ਪਿਛਲੇ ਦਸਾਂ ਸਾਲਾਂ ਦੇ ਵਿੱਚ ਇਹਨਾਂ ਨੇ ਨਸ਼ਿਆਂ ਦੇ ਵਿੱਚ ਪੰਜਾਬ ਰੋੜਤਾ, ਇਹਨਾਂ ਦੇ ਉੱਤੇ ਨਹੀਂ ਲੱਗੇ। ਵਿਰਸੇ ਵਲਟੋਹੇ ਨੇ ਨਹੀਂ ਨਸ਼ਾ ਵਿਕਾਇਆ, ਮਜੀਠੀਆ ਨੇ ਨਹੀਂ ਨਸ਼ਾ ਵਿਕਾਇਆ, ਇਹਨਾਂ ਦੇ ਉੱਤੇ ਇਲਜ਼ਾਮ ਨੇ ਨਸ਼ਿਆਂ ਦੇ, ਹੈਰੋਇਨ ਤੇ ਸਮੈਕ ਦੇ, ਕਿੱਥੋਂ ਆਏ ਨੇ? ਇਹਨਾਂ ਪੰਜਾਬ ਮਾਰਤਾ, ਡੋਬ ਕੇ ਰੱਖਤਾ। ਸਾਢੇ ਚਾਰ ਲੱਖ ਕਰੋੜ ਰੁਪਏ ਦਾ ਪੰਜਾਬ ਕਰਜ਼ਾਈ ਆ ਇਹਨਾਂ ਦੀ ਦਸ ਸਾਲ ਸਰਕਾਰ ਦੇ ਵਿੱਚ।
ਹੂੰ
ਕਿੱਥੇ ਆ ਕੋ ਪੰਜਾਬ ਦਾ ਦੱਸੋ? ਇਹ ਪੰਜਾਬ ਦੀਆਂ ਕਿਸਾਨਾਂ ਦੀਆਂ ਗੱਲਾਂ ਕਰਦੇ ਨੇ, ਇਹਨਾਂ ਕਿਸਾਨਾਂ ਦੇ ਵਿਰੁੱਧ ਫੈਸਲੇ ਲਏ ਨੇ।
ਹੂੰ।
ਇਹ ਮਾਰ ਕੇ ਰੱਖਤਾ ਪੰਜਾਬ ਨੂੰ। ਇਹ ਪੰਜਾਬ ਦੇ ਪੰਥ ਦੇ ਕੁਛ ਨਹੀਂ ਲੱਗਦੇ।